लो जी, रात को अंधेरे में जंगल का दृश्य देखो, कितना डरावना है। ਏਕਮਵੀਰ, ਜਾਣਾ ਜੰਗਲ ਦੇ ਵਿੱਚ?
हाँ।
ਹੈਂ, ਛੱਡ ਕੇ ਆਵਾਂ ਤੈਨੂੰ?
जंगल में जाएगा, हाँ, शेर पकड़ के लाएगा।
ਲਾਏਗਾ।
हाँ।
ਅੱਗੋਂ?
बू।
डरेगा तो
डरेगा तो नहीं?
नहीं, डर गए।
ਉਹ ਵੇਖ ਲਾ, ਕੰਪਲੈਕਸ ਦੀਆਂ ਦੁਕਾਨਾਂ ਅਜੇ ਖੁੱਲ੍ਹੀਆਂ ਨੇ। ਲੋਕੀ ਇਸ ਵੇਲੇ ਉੱਥੇ ਉਹ ਖਾਣ ਆਏ ਨੇ ਡੋਸਾ ਡੂਸਾ। ਹੈਂ? ਹੋਰ ਕੀ ਮਿਲਦਾ ਜੈਪਲਿਨ ਉੱਥੇ?
ਮੰਮਾ, ਡੋਸਾ ਮਿਲਦਾ, ਲੱਛਾ ਪਰਾਂਠਾ ਮਿਲਦਾ, ਮੋਮੋਸ।
ਲੱਛਾ ਪਰਾਂਠਾ ਤਾਂ ਬੇਕਾਰ ਜਿਹਾ, ਆਪਾਂ ਇੱਕ ਦਿਨ ਖਾਧਾ ਸੀ ਨਾ। ਡੋਸਾ ਤਾਂ ਮਾੜਾ ਮੋਟਾ ਠੀਕ ਹੁੰਦਾ ਚੱਲ। ਡੋਸੇ ਦਾ ਮੈਨੂੰ ਸਾਂਬਰ ਨਹੀਂ ਚੰਗਾ ਲੱਗਦਾ ਭੋਰਾ ਵੀ। ਆਹ ਉਹ ਪਾਣੀ ਵਾਲੇ ਪੰਪ ਵਾਲਾ ਖੁੱਲ੍ਹਾ ਅਜੇ ਭਲਾ? ਖੁੱਲ੍ਹਾ ਹੀ ਹੈ ਨਾ।
ਮੋਮੋਸ।
ਗਰਮੀਆਂ 'ਚ ਇੱਥੇ ਬੜੀ ਭੀੜ ਲੱਗੀ ਹੁੰਦੀ।
ਹਾਂ, ਮੈਂ ਮੋਮੋਸ।
ਹਾਂ, ਮੋਮੋਜ਼, ਮੋਮੋਜ਼ ਤਾਂ ਦਿੰਦੇ ਨਾ ਇਹਨਾਂ ਨੇ, ਉਹਨਾਂ ਦੇ ਵਿੱਚ ਨਾ ਲਸਣ ਹੀ ਭਰਿਆ ਹੁੰਦਾ, ਬਿਲਕੁਲ ਸਵਾਦ ਨਹੀਂ ਲੱਗਦੇ। ਫਿਰ ਉਹਦੇ ਨਾਲ ਜਿਹੜੀ ਚਟਨੀ ਜਿਹੀ ਦਿੰਦੇ ਨਾ, ਉਹ ਵੀ ਲਸਣ ਦੀ। ਅਸੀਂ ਤਾਂ ਇੱਕ ਦਿਨ ਜੈਪਲਿਨ ਖਾਧੇ, ਮੈਂ ਤੇ ਇੱਕ ਬਿਨੇ ਤੋਂ ਨਹੀਂ ਹੈਗੀ, ਤੇ ਉਹਨਾਂ ਬੜੇ ਉਹ ਟੇਸਟ ਜਿਹਾ ਉਹਨਾਂ ਦਾ ਐਂ ਸੀ, ਵਧੀਆ ਨਹੀਂ ਲੱਗਦਾ।
ਯਾਹੂ!
ਇਹ ਕੀ ਚੀਜ਼ ਆ?
ਜਬ ਥੱਲੇ ਡਿੱਗ ਗਿਆ ਈ। ਹੱਥ ਡਿੱਗ ਗਿਆ ਥੱਲੇ ਸਾਡਾ ਹੱਥ।
ਇਹ ਬਹੁਤ ਸਾਰੀ ਪਿਕਚਰਸ ਮੈਂ ਇਹਦੇ ਵਿੱਚ ਸਟੋਰ ਕਰਕੇ ਰੱਖੀਆਂ, ਯਾਦਗਾਰਾਂ।
ਕੀ? ਅੱਛਾ, ਇਹ ਕੀ ਚੀਜ਼ ਆ? ਇਹ ਨਿੱਕੀਆਂ ਨਿੱਕੀਆਂ ਫੋਟੋਆਂ ਆਈਆਂ ਵਿੱਚ।
ਮੈਂ ਮੇਰੇ ਕੋਲ ਵੀ ਇੱਕ ਇਰੇਜ਼ਰ ਵੀ ਹੈ।
ਹੈ ਨੀ ਜੈਪਲਿਨ, ਉਹ ਅੰਕਲ ਆਂਹਦਾ ਹੋਣਾ, ਇਹ ਇਸ ਵੇਲੇ ਕਿੱਧਰ ਕੁ ਫਿਰਦੇ ਨੇ ਇੱਧਰ, ਹਨਾ, ਐਂ ਜਿਹਾ ਵੇਂਹਦਾ ਪਿਆ ਸੀ। ਵਾਕਿੰਗ ਕਰਨ ਆਏ ਆ ਭਾਈ ਅੱਜ। ਰੋਟੀ ਖਾ ਕੇ, ਖਾਣਾ ਖਾ ਕੇ ਅਸੀਂ ਫੇਰ ਆਏ ਆ
ਜਾਣਾ ਨਹੀਂ, ਜਾਣਾ ਨਹੀਂ ਕਿਤੇ।
ਵਾਕਿੰਗ ਕਰਨ। ਚਲੋ ਓਏ, ਉੱਠੋ, ਚੱਲੀਏ।
ਆਪਾਂ ਫੁੱਟਬਾਲ ਖੇਡੀਏ, ਆ ਜਾ, ਆ ਜਾ। ਰੈਡੀ? ਇਹ ਗੋਲ ਆ। ਰੈਡੀ, ਸਟੈਡੀ।
ਓਏ।
ਐਂਡ ਗੋ।
ਮੈਂ ਚੱਲੀ ਜੇ, ਬੈਠੇ ਰਹੋ ਤੁਸੀਂ। ਓਏ ਆ ਜਾਓ, ਮੈਂ ਚੱਲੀ।
ਗੋਲ ਪੂਰਾ ਹੋ।
ਚਲੋ।
ਮੈਨੂੰ
ਜੈਪਲਿਨ, ਉਹ ਲਾਈਟਾਂ ਵੇਖੀਂ ਰੈੱਡ ਰੈੱਡ ਜਿਹੀਆਂ ਕਿਵੇਂ ਕਰਦੀਆਂ ਸੜਕ ਤੇ।
ਟਿਕ ਟਿਕ ਟਿਕ, ਮਿਆਉ ਮਿਆਉ ਮਿਆਉ।
ਐਂ ਕਰਦੀਆਂ, ਭੱਜੀਆਂ ਫਿਰਦੀਆਂ ਹੁੰਦੀਆਂ ਲਾਈਟਾਂ।
ਹਾਂ। ਮਿਆਉ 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 ਮਿਆਉ।
Hello guys, hello. ਚਲੋ ਚਲੋ ਜੀ, 8 ਵੱਜ ਕੇ 8 ਮਿੰਟ ਹੋ ਗਏ ਨੇ।
ਹਾਂਜੀ।
ਤਾਂ ਅਸੀਂ ਇਸ ਵੇਲੇ ਸੜਕਾਂ ਤੇ ਘੁੰਮਦੇ ਪਏ ਆਂ ਵਾਕਿੰਗ ਕਰਨ ਵਾਸਤੇ। ਰੋਟੀ ਅਸੀਂ ਟਾਈਮ ਨਾਲ ਖਾ ਲਈ ਸੀ ਤੇ ਇਸ ਕਰਕੇ ਅਸੀਂ ਫਿਰ ਵਾਕਿੰਗ ਕਰਨ ਨਿਕਲੇ। ਕੱਲ੍ਹ ਸਾਡੇ ਮੀਂਹ ਪਿਆ ਸੀ, ਕੱਲ੍ਹ ਸ਼ਾਮ ਨੂੰ ਵੀ ਮੀਂਹ ਪਿਆ ਸੀ ਤੇ ਅੱਜ ਸਵੇਰੇ ਵੀ ਮੀਂਹ ਪੈ ਗਿਆ ਤੇ ਅੱਜ ਸਾਰਾ ਦਿਨ ਧੁੱਪ ਨਹੀਂ ਲੱਗੀ, ਬੱਦਲ ਹੀ ਰਹੇ। ਤੇ ਅੱਜ ਸਾਰਾ ਦਿਨ ਮੌਸਮ ਐਂ ਰਿਹਾ ਕਿ ਬਸ ਅੰਦਰ ਅੰਦਰ ਹੀ ਬੰਦ ਹੀ ਰਹੇ ਅਸੀਂ। ਇਸ ਕਰਕੇ ਹੁਣ ਸ਼ਾਮ ਨੂੰ ਅਸੀਂ ਕਿਹਾ ਚੱਲ ਹੁਣ ਇਸ ਟਾਈਮ ਵਾਕਿੰਗ ਕਰਨ ਨਿਕਲਾਂਗੇ ਰੋਟੀ ਰੂਟੀ ਖਾ ਕੇ। ਠੀਕ ਆ ਜੀ।
ਆ ਵੇਖੋ ਜੀ, ਕੰਪਲੈਕਸ ਤੇ ਦੁਕਾਨਾਂ ਵਾਲੇ ਹੁਣ ਜਿਹੜੇ ਨੇ ਦੁਕਾਨਾਂ ਬੰਦ ਕਰਕੇ ਕੋਈ ਕੋਈ ਜਾ ਰਹੇ ਨੇ ਆਪਣੇ ਘਰਾਂ ਨੂੰ।
ਕੋਈ ਕੋਈ ਆ ਵੀ ਰਹੇ ਨੇ।
ਕਈ ਤਾਂ ਅਜੇ ਖੁੱਲੀਆਂ ਨੇ, ਅਜੇ ਤੇ ਕੋਈ ਕੋਈ ਜਾ ਰਹੇ ਨੇ। ਖਾਣ ਪੀਣ ਵਾਲੀਆਂ ਖੁੱਲੀਆਂ ਨੇ ਅਜੇ, ਲੋਕਾਂ ਨੇ ਖਾਣਾ ਪੀਣਾ ਹੁੰਦਾ ਜਿਨ੍ਹਾਂ ਨੇ, ਉਹ ਖੁੱਲੀਆਂ ਨੇ।
ਹਾਏ ਹਾਏ, ਟੁੱਟ ਜਾਂਦੀ ਹੈ ਗੱਡੀ ਦੀ।
ਉਹ ਵਿੱਚ ਦੀ ਚੱਲੀਏ, ਅੰਦਰ ਦੀ, ਅੰਦਰ ਦੀ ਚੱਲੀਏ।
ਅੰਦਰ ਤੋਂ ਨਹੀਂ ਬੰਦ।
ਹੂੰ। ਕੀ ਬੰਦ ਆ?
ਇਹ ਗੇਟ ਥੋੜਾ ਬੰਦ ਹੈ ਨਾ।
ਨਹੀਂ ਬੰਦ ਕਿਉਂ, ਖੁੱਲ੍ਹਾ ਨਹੀਂ ਆ?
ਸ਼ਾਮ ਜੀ।
ਸਾਡੇ ਤੇ ਕੱਲ ਮੀਂਹ ਪੈ ਗਿਆ ਸੀ ਜੀ, ਰਾਤ ਵੀ ਤੇ ਦਿਨੇ ਵੀ।
ਗਰੋਸਰੀ ਸ਼ਾਪ ਵਾਲੇ
ਤੁਹਾਡੇ ਸਾਰਿਆਂ ਦੇ ਕਿੱਥੇ ਕਿੱਥੇ ਮੀਂਹ ਪਿਆ ਤੇ ਕਿੱਥੇ ਨਹੀਂ ਪਿਆ, ਸਾਨੂੰ ਦੱਸਿਓ ਜੀ ਯਾਰ ਕਮੈਂਟਾਂ ਦੇ ਵਿੱਚ, ਕਿਹਦੇ ਕਿਹਦੇ ਮੀਂਹ ਪੈ ਗਿਆ ਤੇ ਕਿਹਦੇ ਨਹੀਂ ਪਿਆ। ਵੇਖੋ। ਵੇਖੋ, ਰਾਤ ਨਹੀਂ ਵੇਂਹਦੇ, ਦਿਨ ਨਹੀਂ ਵੇਂਹਦੇ ਲੋਕੀ, ਜਿਨ੍ਹਾਂ ਨੇ ਭੱਜਣਾ, ਮਿਹਨਤ ਕਰਨੀ, ਭੱਜਦੇ ਰਹਿੰਦੇ। ਜਪਨ ਨੂੰ ਵੇਖੀ, ਅੰਕਲ ਭੱਜਦੇ ਪਏ ਸੀ ਇਸ ਵੇਲੇ। ਹੈਂ?
Baby baby
hello.
ਮੰਮਾ ਜੀ, ਤੁਹਾਨੂੰ ਪਤਾ ਮੈਂ ਨਾ ਬਿੱਲੀ ਦੀ ਆਵਾਜ਼ ਕੱਢ ਸਕਦਾ। ਦੇਖੋ ਐਵੇਂ।
ਜ਼ਿਆਦਾ ਟੈਲੈਂਟਡ ਨਾ ਬਣਾ।
ਆਜੋ ਆਜੋ, ਜਲਦੀ ਤੁਰਿਓ।
ਤੂੰ ਇੰਨਾ ਟੈਲੈਂਟਡ ਨਹੀਂ।
ਆ ਆ ਦੀਦੇ ਪਏ ਵੀਡੀਓ 'ਚ ਲੜਦੇ। ਵੇਖੋ ਵੇਖੋ ਇਹਨਾਂ ਨੂੰ ਲੜਦਿਆਂ ਨੂੰ, ਵੇਖੋ ਜੀ। ਬਹੁਤ ਲੜਦੇ ਨੇ, ਸਾਰਾ ਦਿਨ ਲੜਾਈ ਕਰਦੇ ਰਹਿੰਦੇ ਨੇ ਘਰੇ।
ਮੰਮਾ।
ਓਏ, ਸਿੱਧੇ ਸਿੱਧੇ ਤੁਰੇ ਆਓ।
ਆਊਚ।
ਆਉਣਾ ਕਿ ਨਹੀਂ? ਜਲਦੀ ਆ ਜਾਓ ਜਲਦੀ, ਮੈਂ ਜਾ ਕੇ ਨਾ ਦਰਵਾਜ਼ਾ ਬੰਦ ਕਰ ਲੈਣਾ ਅੰਦਰੋਂ, ਬਾਹਰ ਰੌਲਾ ਪਾਈ ਜਾਇਓ ਬਾਹਰ। ਜਬ ਫੇਰ ਪਰਛਾਵੇਂ ਆ ਗਈ ਆਪਣੇ।
ਹਾਂ।
Hello hello.
ਤੁਸੀਂ ਆਂਦੇ ਸਕੇਟਿੰਗ ਬੂਟ ਪਾਉਣੇ ਸੀ ਨਾਲ, ਛੇਤੀ ਚੱਲ ਜਾਂਦੇ ਘਰੇ।
ਮੈਂ ਆਪਣੀ ਪਰਛਾਈਆਂ।
ਮੰਮਾ ਵੇਖੀ, ਪਹਿਲਾਂ ਆਪਣੀਆਂ ਪਰਛਾਈਆਂ ਇੱਥੇ ਹੋਣਗੀਆਂ, ਹੁਣ ਵੇਖੀ
ਪਰਛਾਈਆਂ ਨਾਲ ਹੀ ਰਹਿੰਦੀਆਂ ਆ।
ਤਿੱਗੜ
ਪਿੱਛੇ ਚੱਲ ਜਾਣਗੀਆਂ ਵੇਖੀ ਹੁਣ।
ਟੀ ਟੂ ਟੀ ਟੂ।
ਤਿੱਗੜ ਵੇਖ ਆਪਣੇ ਗੋਲ ਗੋਲ ਘੁੰਮਦੀ ਹੈ ਪਰਛਾਈਆਂ ਆਪਣੀਆਂ, ਹਨਾ ਮੰਮਾ?
1 2 3।
ਤਿੱਗੜ ਤਿੱਗੜ ਕੋੜਿਆ, ਗੁਲਾਬੀ ਫੁੱਲ ਤੋੜਿਆ।
ਹਾਂ। ਲਓ ਜੀ, ਅਸੀਂ ਆ ਗਏ ਹੁਣ ਘਰੇ। ਜਪਲੀਨ, ਕੀ ਹੋਇਆ?
ਕੁਛ ਨਹੀਂ।
ਇਹ ਤੁਸੀਂ ਆਪਦੀ ਖੇਡ ਜੀ ਹਟਾਉਣੀ ਆ ਕਿ ਨਹੀਂ? ਕੀ ਨਾਂ ਉਹਦਾ?
ਅਪਸ ਬੈਟਸ।
ਅਪਸ ਬੈਟਸ। ਇੱਕ ਦੂਜੇ ਦੇ ਮੁੱਕੀਆਂ ਮਾਰਦੇ ਜੇ। ਬੈਠ ਗਏ, ਉੱਠ ਗਏ ਤੇ ਕੀ? ਉੱਠੇ ਆ ਤਾਂ ਕੀ ਕਰਨਾ ਹੈ? ਕਹਿਣਾ ਹੈ ਅਪਸ।
ਹਾਂ, ਜੇ ਉੱਠਿਆ ਤੇ ਅਪਸ ਕਹਿਣਾ, ਜੇ ਨਹੀਂ ਕਿਹਾ ਤੇ ਮੁੱਕੇ ਪੈਣੇ।
ਕਹਿਣਾ ਹੀ। ਤੇ ਬੈਠਣ ਲੱਗਿਆ ਕੀ ਕਹਿਣਾ?
ਬੈਟਸ।
ਬੈਟਸ। ਨਹੀਂ ਕਿਹਾ ਤੇ ਮੁੱਕੀ ਮਾਰਦੇ ਨੇ ਇੱਕ ਦੂਜੇ ਦੇ ਲੱਕ 'ਚ ਜ਼ੋਰ ਜ਼ੋਰ ਦੀ। ਤੇ ਮੈਂ ਇਹਨਾਂ ਨੂੰ ਕਿਹਾ ਵੀ ਹਟ ਜਾਓ, ਐਵੇਂ ਹੱਡੀ ਹੁੱਡੀ ਲੱਕ ਦੀ ਤੋੜ ਕੇ ਤੇ ਪੰਗਾ ਪਾਓਗੇ ਮੈਨੂੰ।
ਤੇ ਜੇ ਮੈਂ
ਹਟਦੇ ਨਹੀਂਗੇ, ਇੱਕ ਦੂਜੇ ਨੂੰ ਐ ਮਾਰਦੇ ਨੇ ਮੁੱਕੀਆਂ ਜ਼ੋਰ ਜ਼ੋਰ ਦੀ।
ਜੇ ਮੈਂ ਕਹਿ ਵੀ ਦਿੱਤਾ ਨਾ ਬੈਟਸ ਤੇ ਏਕਮ ਨੇ ਨਹੀਂ ਸੁਣਿਆ ਤੇ ਉੱਪਰੋਂ ਫਿਰ ਵੀ ਮੈਨੂੰ ਮਾਰਿਆ ਤੇ ਉਹਦੇ 12 ਮੁੱਕੀਆਂ।
12 ਮੁੱਕੀਆਂ ਤਾਂ ਤੁਸੀਂ ਐਂ ਹੀ ਆਪਦੀ ਹੱਡੀ ਹੁੱਡੀ ਤੋੜ ਲੈਣੀ ਲੱਕ ਦੀ ਮੈਨੂੰ ਲੱਗਦਾ ਮਾਰ ਮਾਰ ਕੇ।
ਮੰਮਾ ਜੀ, ਪਟਕਾ ਖੋਲਿਓ।
ਪਟਕੇ ਖੋਲ ਲੈਨੇ ਪਹਿਲਾਂ। ਬਹੁਤ ਦਿਖਾ, ਦਿਖਾ ਕਾਪੀਆਂ ਖੋਲ ਕੇ ਦਿਖਾ ਮੈਨੂੰ ਸਾਰੀਆਂ।
ਨਹੀਂ ਮੰਮਾ, ਹੁਣੇ।
ਨਾ ਹੁਣੇ ਹੁਣੇ ਕੀ ਹੋ ਗਿਆ? ਖੋਲ ਲੈਨੇ ਆ।
ਮੰਮਾ, ਮੰਮਾ, ਪੀੜ ਹੁੰਦੀ ਆ।
ਪੀੜ ਹੁੰਦਾ ਤੇ ਬਹਾਨੇ ਬੜੇ ਬਣਾਉਂਦਾ ਹੈ।
ਮੰਮਾ, ਸੁੰਡ।
ਵੇਖਿਆ, ਫਣੀਆਂ ਸੱਪ ਬੰਨੀ ਫਿਰਦਾ ਨਾਲ।
ਓ ਸੱਪ। ਮੈਂ ਇਹਨੂੰ ਖੋਲੀ ਨਹੀਂ ਰਹਿੰਦੇ।
ਐਂ ਹੀ ਰਹਿਣ ਦੇ ਤੇ ਫਿਰ ਖੋਲਣਾ ਕਿੱਥੋਂ ਹੀ ਜੇ ਪਿੱਛੋਂ ਨਹੀਂ ਖੋਲਣਾ ਤੇ। ਲਿਆ ਪਿੱਛੋਂ ਗੰਢ ਖੋਲਾਂ।
ਖੋਲ ਖੋਲ।
ਜੇ ਹੁਣ ਤੁਸੀਂ ਉਹ ਆਪਦੀ ਖੇਡ ਜੀ ਉਹ ਕੀਤੀ ਨਾ ਤਾਂ ਹਿਸਾਬ ਲਾ ਲਿਓ ਜੇ।
ਮੰਮਾ, ਮੈਂ ਇਹਦੇ ਤੋਂ ਕਟਵਾਈ ਲਈ, ਹੁਣ ਮੈਂ ਇਹਦੇ ਨਾਲ ਖੇਡਿਆ ਹੀ ਨਹੀਂ ਕਰਨਾ।
ਤੁਸੀਂ ਪਤਾ ਫਿਰ ਤੁਸੀਂ ਮਾਰਨ ਲੱਗੇ ਭੋਰਾ ਧੀਰਜ ਨਹੀਂ ਆਉਂਦੀ ਤੁਹਾਨੂੰ, ਇੱਕ ਦੂਜੇ ਤੇ ਰਹਿਮ ਨਹੀਂ ਆਉਂਦਾ। ਜ਼ੋਰ ਜ਼ੋਰ ਦੀ ਤੁਸੀਂ ਠੋਕਦੇ ਜੇ।
ਆ ਵੇਖੋ। ਛੱਡ।
ਜ਼ੋਰ ਜ਼ੋਰ ਦੀ ਤੁਸੀਂ ਇੱਕ ਦੂਜੇ ਦੇ ਲੱਕ ਦੇ ਵਿੱਚ ਠੋਕਦੇ ਜੇ, ਫਿਰ ਉੱਤੋਂ ਕਹਿੰਦੇ ਨੇ ਪੀੜ ਨਹੀਂ ਹੁੰਦੀ, ਪੀੜ ਨਹੀਂ ਹੁੰਦੀ।
ਨਹੀਂ ਮੰਮਾ।
ਚੱਲ ਹੁਣ ਉਹ ਕਾਪੀਆਂ ਫੜ, ਜਲਦੀ ਕਰ।
ਮੰਮਾ, ਲੱਤਾਂ ਪੀੜ ਆਉਂਦੀਆਂ।
ਕੀ ਹੁੰਦਾ ਹੈ?
ਲੱਤਾਂ ਪੀੜ ਆਉਂਦੀਆਂ।
ਬਸ ਆਇਆ ਪਿਆ ਤੁਹਾਡੇ ਵਾਲਾ ਧੋਣੇ ਤੁਹਾਡੀ ਜਦੋਂ ਲੱਤਾਂ ਪੀੜ ਹੋਣ ਲੱਗ ਗਈਆਂ।
ਮੈਂ ਸਕਿਪਿੰਗ ਕੀਤੀ ਸੀ।
ਤੇ ਗਾਂਹ ਗਾਂਹ ਕੀ ਕਰਨਾ ਤੁਸੀਂ?
ਮੈਂ ਇੱਕ ਪੈਰ ਚੁੱਕ ਕੇ ਹੈ ਤੇ ਫਿਰ ਰੇਸ ਲਾਈ ਸੀ ਏਕਮ ਨਾਲ। ਫਿਰ ਆਪਾਂ ਉੱਥੇ ਰਨਿੰਗ ਕਰਨ ਗਏ ਸੀ, ਫਿਰ ਆਪਾਂ ਉੱਥੇ ਸੈਰ ਕਰਨ ਗਏ ਸੀ। ਤੇ ਉਹਦੇ ਨਾਲ ਮੇਰੀ ਲੱਤਾਂ ਨੂੰ ਕਿੰਨਾ ਫਰਕ ਪੈ ਗਿਆ।
ਤੇ ਫਿਰ ਕੀ ਹੋ ਗਿਆ? ਤੇ ਫਿਰ ਕੀ ਹੋ ਗਿਆ? ਬੱਚੇ ਕੋਈ ਨਹੀਂ ਥੱਕਦੇ ਹੁੰਦੇ, ਘੋੜਿਆਂ ਵਰਗੇ ਹੁੰਦੇ ਤੁਸੀਂ ਤੇ ਸਾਰਾ ਦਿਨ ਭਾਵੇਂ ਭੁੜਕੀ ਜਾਓ ਤਾਂ ਨਹੀਂ ਤੁਸੀਂ ਥੱਕਦੇ।
दोस्तों, ये मेरी माँ मेरे ख्याल नहीं समझती।
ਹੂੰ। ਲਿਆ ਕਾਕਾ?
ਮੈਂ ਇਹ ਕਰਵਾਇਆ।
ਲੈ ਆਣ ਕਾਪੀ, ਲੈ ਦਿਖਾ ਕਾਪੀ, ਜਲਦੀ ਆ ਜਾ ਮੇਰੇ ਕੋਲੇ, ਇੱਥੇ ਆ ਜਾ ਨਾ ਨੇੜੇ। ਤੁਰਦਾ ਕਿਵੇਂ ਹੌਲੀ ਹੌਲੀ, ਐ ਪੈਰਾਂ ਨੂੰ ਮਹਿੰਦੀ ਲੱਗੀ ਹੁੰਦੀ। ਇਹ ਕੀ ਆ? ਅੱਜ ਵਾਲਾ ਕਿਹੜਾ ਹੈ? ਅੱਜ ਆਵੇ ਕਿੱਡਾ ਸੋਹਣਾ ਕੰਮ ਕੀਤਾ। ਡਿਕਟੇਸ਼ਨ 6 ਚ 2 ਨੰਬਰ। ਨਹੀਂ, ਅੱਜ ਵਾਲਾ ਕਿਹੜਾ ਏ?
ਇਹ ਤੇ ਕੱਲ ਦੀ ਆ।
ਆ ਪਰੇ ਹੋਆ, ਵਿਖਾ ਮੈਨੂੰ ਅੱਗੇ।
ਇੱਕ ਮਿੰਟ, ਇਹ ਤਾਂ ਦੋ ਨੰਬਰ।
ਬੀ।
ਕੀ ਬੀ? ਆ ਕੀ ਲਿਖਾਇਆ ਹੈ?
ਬੀ ਗ੍ਰੇਡ ਮਿਲਿਆ ਇਹਨੂੰ, ਬੀ ਗ੍ਰੇਡ।
ਆ ਵੇਖੀ ਨੀ ਜਾਪਲੀ ਨਾ ਆਵੇ।
ਸਟ੍ਰੇਟ ਗਲਤ, ਮੂਵ ਗਲਤ।
ਗਲਤ ਨਹੀਂ।
ਕੀ?
ਹਾਂ, ਕੀ ਕੀਤੇ ਫਿਰ?
ਸਪੈਲਿੰਗ ਪਾਰਟ ਸਹੀ ਆ, ਬਸ ਗੋਲੇ ਲਵਾਉਣੇ ਸੀ, ਗੋਲੇ।
ਕਿੱਥੇ ਲਾਉਣੇ ਸੀ ਗੋਲੇ?
ਪਤਾ ਨਹੀਂ ਆਵੇ sir.
Circle the silent words.
Silent word ਤੇ ਗੋਲੇ ਲਾਉਣੇ ਹੋਣੇ ਇਹਨਾਂ ਚ। ਸਾਇਲੈਂਟ ਵਰਡ ਕਿਹੜੇ ਹੈ?
ਵਾਕ, ਐਲ ਦੀ ਸਾਊਂਡ ਨਹੀਂ ਆਉਂਦੀ। ਸਟ੍ਰੇਟ, ਐਲ ਜੀ ਐਚ ਦੀ ਆਵਾਜ਼ ਨਹੀਂ ਆਉਂਦੀ।
ਲੈ ਦੂਜੀ ਕਾਪੀ ਲਿਆ ਫੜ ਕੇ, ਜਲਦੀ ਲਿਆ।
ਮੂਵ।
ਮੈਂ
ਦੂਜੀਆਂ ਲਿਆ।
ਇਹ ਕੀ ਲਿਖਿਆ ਏਕਮ? ਇਹ ਮੈਂ ਤੇਰੀ ਰਾਈਟਿੰਗ ਹੀ ਸਮਝ ਨਹੀਂ ਆਉਂਦੀ।
ਪਤਾ ਨਹੀਂ ਕੀ ਕੀ ਆ। MOVRE
move.
ਹੈ?
ਮੂਵਰ।
ਮੂਵਰ ਕੀ ਲਿਖਿਆ ਈ ਇਹ? ਪਤਾ ਨਹੀਂ ਕੀ ਆ ਇਹ।
ਕੋਚ।
ਲਿਆ ਜਲਦੀ। ਇਹ ਕਾਹਦੀ ਆ? ਇੰਗਲਿਸ਼ ਆ?
EVS।
ਲੈ ਜਲਦੀ ਉਰੇ ਆ ਜਾ।
ਕਾਮ ਕਾਮ।
ਤੇ ਆਪਣੇ ਹੱਥ ਕਿੰਨੇ ਠੰਡੇ ਯਾਰ ਤੇਰੇ, ਇੰਨਾ ਤੁਰ ਕੇ ਸਰੀਰ ਫਿਰ ਵੀ ਨਹੀਂ ਗਰਮ ਹੋਇਆ। ਇਹ ਠੰਡ ਦੀ ਮਾਰੀ ਹੈਗੀ ਏ।
ਕੀ ਆ ਮੰਮਾ?
ਮੈਨੂੰ ਕਿਉਂ ਠੰਡੇ ਹੱਥ ਲਾਈ ਜਾਂਦੀ ਹੁਣ?
ਮਾਮੀ ਜੀ।
ਮੈਂ ਤੁਹਾਡੇ ਨਾਲ ਹੀ ਤੁਰ ਕੇ ਆਈ ਆ।
ਮਾਮੀ ਜਾਨ, ਮੰਮੀ ਜਾਨ, ਅੱਜ ਹਮੇਂ ਜੀ ਕਰਵਾਇਆ ਹੈ ਮਾਮੀ ਜਾਨ।
ਅੰਮੀ ਜਾਨ।
ਅੰਮੀ ਜਾਨ।
ਆ ਰਾਈਟਿੰਗ ਦੇ ਹੈ ਨਹੀਂ, ਜਿਵੇਂ ਛਾਈ ਚ ਲਪੇਟ ਕੇ ਕੀੜੇ ਛੱਡੇ ਹੁੰਦੇ। ਤੇ ਹੋਰ ਕੀ ਆ, ਕੀੜੇ ਨੂੰ ਛਾਈ ਚ ਲਪੇਟ ਕੇ ਛੱਡ ਦਈਏ ਨਾ ਤੇ ਤੁਰ ਤੁਰ ਕੇ ਉਹਨੇ ਇਹੋ ਜਿਹੀ ਰਾਈਟਿੰਗ ਬਣਾਉਣੀ ਆ। ਤੇਰੀ ਇਹੋ ਜਿਹੀ ਆ। ਵਿਖਾਵਾਂ ਕੀ ਤੈਨੂੰ ਨੀ ਪਤਾ ਹੁੰਦਾ, ਵਿਖਾਇਓ।
ਤੈਨੂੰ ਪਤਾ ਅੱਜ ਕੱਲ ਦੇ ਕੀੜੇ ਵੀ ਇੰਗਲਿਸ਼ ਸਿੱਖ ਗਏ।
ਆ ਕੀ ਲਿਖਿਆ, ਆ ਕੀ ਲਿਖਿਆ ਈ? ਫੈਮਿਲੀ। ਤੇਰੇ ਜਿਹੜਾ ਤੁਹਾਨੂੰ ਆ ਪਿਆ ਰਹਿੰਦਾ ਨਾ, ਮੈਂ ਕੱਢ ਦੇਣਾ ਈ ਇੱਕ ਦਿਨ ਫੜ ਕੇ ਚੰਗੀ ਤਰ੍ਹਾਂ।
ਮੈਂ ਕਿਹਾ ਕੜਕ।
ਲੱਗਾ ਰਹਿਣਾ ਫੜ ਕੇ ਕੱਢਣ। ਜਪਲੀ ਨਾਲ ਕੀ ਲਿਖਿਆ ਨੀ ਇਹਨੇ? ਰਾਈਟਿੰਗ ਵੇਖਦੀ। ਫੈਮਿਲੀ ਇਹਨੇ ਕੀ ਆਏ?
ਇਹ ਕੀ ਲਿਖਿਆ ਏਕਮ ਤੂੰ?
ਆ ਕਾਕਾ, ਕੀ ਲਿਖਿਆ ਈ ਆ?
ਇਹ ਮਤਲਬ ਚੈਪਟਰ ਦਾ ਨਾਮ ਹੋਣਾ।
Can we can ਵਿੱਚ ਆਪਣੀ
ਕੈਮ ਲਿਖਿਆ ਹੋਇਆ ਮੰਮੀ, ਪਤਾ ਨਹੀਂ ਕੌਮ
ਨਹੀਂ ਅਸੀਂ ਤੇ ਇਹਦੀ ਦੀਦੀ ਨੇ ਕੀ ਕੀ ਲਿਖਿਆ ਇਹਨੇ?
ਮੰਮਾ, ਕੌਮ, ਫੈਮਿਲੀ ਕੌਮ।
ਅੱਗੇ ਵੇ ਫੈਮਿਲੀ can be.
ਕੌਮ ਦਾ ਖਾਲਸਾ ਕੌਮ be
ਅੱਗੇ ਆ ਕੀ ਆ?
Family can,
different.
different, family can be different.
ਹਾਂ, different.
ਇਹ ਮੰਮਾ ਐਂ ਲੱਗਦਾ ਫੈਮਿਲੀ ਕੌਮ, ਖਾਲਸਾ ਕੌਮ।
ਨਹੀਂ, ਇਹ ਕੌਮ ਜੋ ਵੀ ਹੈ ਕੌਮ ਕਹਿਣ ਉਹ ਤਾਂ ਦੀਦਾ ਹੀ ਨਾ ਸੀ ਨਾ ਉਹ ਨਾ ਕੁਛ ਵੀ ਨਹੀਂ ਦੀਦਾ, ਇੰਨਾ ਨਿੱਕਾ ਲਿਖਿਆ ਇਹਨੇ। ਚੱਲ ਚੱਲ ਅੱਗੇ ਕੱਢ, ਉਹ ਵੇਖ ਲਾ। ਪੇਜ ਪਾੜਤਾ ਇਹਨੇ।
ਇਹ ਮੰਮੀ ਪੇਪਰ ਖਾਂਦੇ ਤੈਨੂੰ ਪਤਾ।
ਇੱਕ ਵੀ ਜਲਦੀ ਕਰ ਲੈ, ਟਾਈਮ ਹੁੰਦੀ ਰਾਤ ਹੁੰਦੀ। ਇੱਥੇ ਤੇ ਇੱਕ ਪਈ ਹੋਣੀ ਪੈਨਸਲ ਇੱਕ ਤੇਰੀ ਅਲਮਾਰੀ ਤੇ। ਕੱਲ ਨੂੰ ਜਿਹੜੀ ਡਿਕਟੇਸ਼ਨ ਆਉਣੀ ਨਵੀਂ ਆ ਜਾ, ਉਹਦੀ ਤਿਆਰ ਕਰ ਲੈ ਜਲਦੀ। ਇੱਥੇ ਕਾਪੀ ਹੋਣੀ ਰਫਲ ਨਾਲੇ ਉਹ ਫੜੀ ਆ।
ਨਹੀਂ ਹੈਗੀ ਆ ਪਹਿਲਾਂ।
ਆਹ ਕਾਪੀ ਤੇ ਰਫਲ ਲਈ ਆ ਨਾ ਫੜ ਕੇ। ਹਾਵੇ ਪੈਨਸਲ, ਹਾਂ ਹੀ ਲੈ ਲੈ ਕੋਨੇ, ਇਹੀ ਲੈ ਲੈ, ਤੇਰਾ ਉੱਤੇ ਨਾਂ ਲਿਖਿਆ।
ਇਹ ਮੇਰੀ ਬਾ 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 ਬਾ।
ਲਿਖਣਾ ਹੀ ਆ ਤੂੰ, ਪੈਨਸਲ ਚਾਹੀਦੀ, ਜਲਦੀ ਆ ਜਾ।
हम होंगे कामयाब, हम होंगे
ਜਲਦੀ ਕਰ, ਇੱਥੇ ਬੈਠ। ਗਾਣੇ ਨਾ ਗਾ, ਜਦੋਂ ਪੜ੍ਹਾਈ ਕਰਨੀ ਹੋਵੇ ਨਾ ਤਾਂ ਗਾਣੇ ਨਹੀਂ ਗਾਏ, ਮੈਂ ਥੱਪੜ ਮਾਰੂੰ ਖਿੱਚ ਕੇ।
हम होंगे कामयाब हो जाए।
ਬੈਠ ਇੱਥੇ। ਕਾਮਯਾਬ ਐਵੇਂ ਨਹੀਂ ਹੋਇਆ ਜਾਂਦਾ, ਪੜ੍ਹਾਈ ਕਰੇਗਾ ਤਾਂ ਹੋਏਗਾ।
ਮੈਂ ਉੱਥੇ ਬੈਠਾ ਉਹ ਦੋਨੋਂ ਹੈ।
ਹਾਂ, ਬੈਠ ਜਲਦੀ। ਲਓ ਜੀ, ਆਪਾਂ ਹੁਣ ਜਾਂ ਏਕਮਬੀਰ ਨੂੰ ਦੇ ਤੇ ਡਿਕਟੇਸ਼ਨ ਵਰਡ, ਜਿਹਦਾ ਕੱਲ ਨੂੰ ਟੈਸਟ ਹੈ ਇਹਦਾ, ਚੰਗੀ ਤਰ੍ਹਾਂ ਯਾਦ ਕਰ ਲਾ, ਹੋ ਜਾਣਗੇ।
ਠੀਕ ਹੈ ਨਾ ਜਪਲੀਨ? ਘੁੰਮ ਫਿਰ ਆਏ, ਖੇਡ ਲਿਆ ਤੇ ਹੁਣ ਥੋੜ੍ਹਾ ਪੜ੍ਹਾਈ ਵੀ ਕਰ ਲਈ, ਨਾਲੇ ਰੋਟੀ ਆਪਾਂ ਖਾ ਲਈ। ਹੁਣ ਆਪਾਂ ਫ੍ਰੀ ਹਾਂ, ਜਲਦੀ ਸੌਣਾ ਤਾਂ ਆਪਾਂ ਹੈਗਾ ਨਹੀਂ ਸੀ।
ਮੰਮਾ ਜੀ, ਦੁਬਾਰਾ।
ਹੁਣ ਆਪਾਂ ਇਸ ਕਰਕੇ ਮੈਂ ਥੋੜ੍ਹੀ ਪੜ੍ਹਾਈ ਕਰ ਲਓ।
ਦੁਬਾਰਾ ਲਿਖਣਾ ਹੈ, ਪਹਿਲਾ ਵਰਡ ਕੀ ਸੀ?
ਇੰਨਾ ਪੇਜ ਕਿਉਂ ਖਰਾਬ ਕਰਨਾ? ਉਹਨਾਂ ਦੇ ਨਾਲ ਪਹਿਲਾਂ ਲਿਖ ਲਾ ਨਾ ਤਿੰਨ ਚਾਰ ਵਾਰੀ, ਚੰਗੀ ਤਰ੍ਹਾਂ ਆ ਜਾਣਗੇ ਤੇ ਫੇਰ ਉਹ ਨਾਵੇਂ ਲਿਖੀ।
ਮੈਂ ਲਿਖ ਲਿਆ।
ਰੱਬ ਸੀ ਇੱਕ ਤੇ।
ਰੱਬ।
ਇੱਕ ਆਰਡਰ।
RUB, ਰੱਬ, ਆਰਡਰ।
ਆਰਡਰ।
ਜਪਲੀਨ, ਮੈਂ ਅਜੇ ਦੁੱਧ ਪੀਣਾ ਗਰਮ ਕਰਕੇ।
ਤੁਸੀਂ ਜਾਓ ਫਿਰ।
ਪੀਣਾ ਤੂੰ? ਨਹੀਂ ਪੀਣਾ?
ਆਰਡਰ ਔਰ।
ਆਰਡਰ, ਰੱਬ ਲਿਖ ਲਿਆ?
ਹਾਂ।
ਆਰਡਰ। ਸਟਰੀਟ।
ਸਟਰੀਟ। ਸਟਰੀਟ।
ਇੱਕ ਨੌਟੀ।
ਨੌਟੀ।
ਨੌਟੀ, ਨੌਟੀ ਬੁਆਏ, ਤੇਰੇ ਜੈਸੇ ਨੌਟੀ, ਨੌਟੀ ਗਰਲ।
ਓਕੇ।
ਆਪਣੇ ਹੋਰ ਕਿਹੜਾ ਸੀ ਨੌਟੀ ਤੇ ਇੱਕ ਹੋਰ ਕੀ ਸੀ?
Puzzle.
Puzzle.
PZZLEL।
Double Z ਕਹਿ ਲਈਦਾ, ਜ਼ੈਡ ਜ਼ੈਡ ਨਹੀਂ ਕਹੀਦਾ ਦੋ ਵਾਰੀ। ਹੋਰ ਬਸ ਕੀ ਹੋ ਗਏ? ਛੇ, ਛੇ ਹੋ ਗਏ?
ਹਾਂ, ਹਾਂ।
ਚੱਲ ਕਰ ਜਲਦੀ।
1, 2, 3, 4।
ਲੈ ਕੇ ਇਹਨਾਂ ਨੂੰ ਦੋ ਤਿੰਨ।
5।
ਫਾਈਵ ਹੋਏ ਨੇ, ਇੱਕ ਕਿਹੜਾ ਰਹਿ ਗਿਆ ਯਾਰ? ਇੱਕ ਵਾਲਾ।
ਕੁਆਇਟ, ਕੁਆਇਟ।
ਹਾਂ।
ਕੁਆਇਟ।
ਜਲਦੀ ਇਹਨਾਂ ਦੇ ਸਾਹਮਣੇ ਲੈ ਕੇ ਇਹਨਾਂ ਨੂੰ ਚਾਰ ਚਾਰ ਪੰਜ ਪੰਜ ਵਾਰੀ ਤਾਂ ਹੋ ਜਾਣੇ ਬਾਅਦ ਚੋਂ। ਠੀਕ, ਬਸ। ਜੀ ਆਪਾਂ ਆਪਣਾ ਦੁੱਧ ਲੈ ਆਂਦਾ ਜੀ ਕੌਫੀ ਵਾਲਾ ਤਿਆਰ ਕਰਕੇ ਪੀਣ ਨੂੰ। ਜਪਲੀਨ, ਉੱਠ ਜਾ ਯਾਰ।
ਬਿੱਲੀਆਂ ਬਿੱਲੋ ਰੱਖਾ।
ਤੇ ਆਪਾਂ ਲੱਗੇ ਆਂ ਜੀ ਲੂਡੋ ਖੇਡਣ।
ਕਮਾਲਣੀ।
ਏਕਮ ਨੇ ਪੜ੍ਹਾਈ ਥੋੜ੍ਹੀ ਬਹੁਤ ਕਰ ਲਈ ਆ ਹੁਣ ਤੇ ਹੁਣ ਬਸ, ਤੇ ਹੁਣ ਅਸੀਂ ਲੂਡੋ ਲੱਗੇ ਆਂ ਖੇਡਣ। ਜਪਲੀਨ, ਉੱਠ ਜਾ।
ਅੱਜ ਹੋਊਗਾ ਛੜਾ ਵੱਡਾ।
ਲੂਡੋ ਖੇਡ ਕੇ ਫਿਰ ਅਸੀਂ ਰਾਤ ਨੂੰ ਸੌਂਦੇ ਇੱਕ ਵਾਰੀ ਲਾ ਕੇ।
ਛੜੇ ਚਾਰ।
ਜਪਲੀਨ ਜਿੱਦਣ ਦਾ ਲਿਆਂਦਾ ਨਾ, ਐਡਾ ਚਸਕਾ ਮਾੜਾ ਪਿਆ ਨਾ ਇਹਦਾ ਲੂਡੋ ਜੀ ਦਾ। ਸਾਰਾ ਦਿਨ। ਉਹਨਾਂ ਦਾ ਮੁੰਡਾ ਵੀ ਭੱਜਾ ਆਉਂਦਾ ਸਕੂਲੋਂ ਆਣ ਕੇ ਦਵਾ ਦਵ ਆਪਣੇ ਘਰੇ।
ਤਿੰਨ।
ਸਕੂਲੋਂ ਆਉਂਦੇ ਜਪਲੀਨ ਨੂੰ ਡਰੈਸ ਵੀ ਨਹੀਂ ਲਾਹੁੰਦਾ, ਕੱਪੜੇ ਵੀ। ਅੱਜ ਵੀ ਉਹ ਆ ਗਿਆ ਸੀ, ਆਂਟੀ, ਆਵਾਜ਼ਾਂ ਮਾਰੂ ਨੀਚੇ, ਆਂਟੀ। ਅੱਜ ਧੁੱਪ ਨਹੀਂ ਲੱਗੀ, ਬਾਹਰ ਬੱਦਲ ਸੀ ਤੇ ਮੈਂ ਬਾਹਰ ਨਹੀਂ ਗਈ ਤੇ ਆਵਾਜ਼, ਆਂਟੀ ਨੀਚੇ ਆ ਜਾਓ। ਮੈਂ ਕਿਹਾ ਨਹੀਂ, ਤੂੰ ਹੀ ਆ ਜਾ ਇੱਧਰ, ਕੱਪੜੇ ਲਾਹੇ ਨਹੀਂ, ਆਪਣੀ ਵਰਦੀ ਨਾਲ ਹੀ ਆ ਗਿਆ ਇੱਧਰ। ਆਂਟੀ ਖੇਲੇ, ਆਂਟੀ ਖੇਲੇ। ਮੈਂ ਕਿਹਾ ਜਾ ਕੇ ਪਹਿਲਾਂ ਕੱਪੜੇ ਕੁੱਪੜੇ ਲਾਹ ਲੈ, ਹੋਰ ਗਾਲਾਂ ਖਾ ਲੈ, ਮਾਂ ਤੋਂ ਛਿੱਤਰ ਖਾ ਲੇਗਾ। ਕੱਪੜੇ ਲਾਹਿਆ, ਰੋਟੀ ਰੂਟੀ ਖਾਇਆ। ਐਡਾ ਹੈਗਾ, ਉਹ ਸਾਰੀਆਂ ਲੱਗੀਆਂ ਨੇ ਲੈ।
ਓਏ, ਮੇਰਾ ਬਲੂ ਆ।
ਤੇ ਮੇਰਾ ਯੈਲੋ ਆ ਬਈ, ਐਵੇਂ ਨਹੀਂ।
ਜਪਲੀਨ ਵੀ ਉੱਠ ਕੇ ਬਹਿ ਗਈ ਲੂਡੋ ਖੇਡਣ, ਪਈ ਲੰਮੇ। ਜਪਲੀਨ, ਬੜਾ ਚਸਕਾ ਮਾੜਾ ਇਹਦਾ ਏਕਮ ਵੀਰ ਨਾ।
ਏਕਮ, ਤੂੰ ਰੈੱਡ।
ਆਦਤ।
ਮੇਰੇ 6 ਆਏ।
ਅਸੀਂ ਲੁੱਡੋ ਖੇਡ ਕੇ ਤੇ ਫੇਰ ਅਸੀਂ ਸੌਵਾਂਗੇ।
ਮੈਨੂੰ ਨੀ ਪਤਾ ਫਿਰ।
ਤੇ ਟਾਈਮ ਹੋ ਗਿਆ ਏ 9:07 ਦਾ।
ਮਾਮੀ ਜਾਨ।
ਮੇਰੀ ਵਾਰੀ ਆ ਗਈ।
ਅੰਮਾ ਜਾਨ।
ਚਾਰ। ਨਾਲ ਆਪਾਂ ਪੀਂਦੇ ਹਾਂ ਜੀ ਗਰਮ ਗਰਮ ਦੁੱਧ ਤੇ ਨਾਲ ਆਪਾਂ ਖੇਡਦੇ ਹਾਂ ਲੁੱਡੋ। ਜਾਪਣੀ ਦਾ ਨਿਕਲਿਆ ਏ ਬਾਹਰ।
ਹਾਂ।
ਹੁਣ ਕਿਹਦੀ ਵਾਰੀ? ਮੇਰੀ?
ਹਾਂਜੀ।
ਤੇ ਸੈੱਟ ਫਿਰ ਜਾਪਣੀ ਨਾਲ ਸ਼ੋਭਾ ਹੱਥਾਂ ਨਾਲ ਮੇਰੀ ਵਾਰੀ ਲਾ ਦੇ। ਇੱਕ ਹੀ ਆਇਆ ਏ।
ਦੋ ਹੀ ਆਏ ਆ, ਇੱਕ।
ਮੰਮਾ ਦਾ। ਤੇਰਾ।
ਮੈਂ ਪੰਜ।
ਕਰ ਦੇ, ਮੇਰੀ ਵਾਰੀ ਲਾ ਦੋ, ਮੈਂ ਦੁੱਧ ਫੜਿਆ ਏ।
ਪੰਜ ਆਇਆ।
ਮੇਰੇ 6 ਆਏ ਆ।
ਬੜੇ ਮਾੜੇ, ਤੁਸੀਂ ਉਲਟਾ ਕੰਮ ਕਰਤਾ ਹੈ, ਮੇਰੀ ਵਾਰੀ ਉਲਟ ਕਰਤੀ ਜੇ।
ਲੈ। ਦੋ, ਇੱਕ, ਦੋ।
ਲਓ ਜੀ, ਲੁੱਡੋ ਅਸੀਂ ਖੇਡ ਲਈ ਆ ਤੇ ਇਹਦੇ ਵਿੱਚੋਂ ਫਸਟ ਮੈਂ ਰਹੀ ਆ ਰੈੱਡ ਵਾਲੀ ਤੇ ਸੈਕਿੰਡ ਏਕਮਵੀਰ ਬਲੂ ਸੀ ਤੇ ਥਰਡ ਰਹੀ ਜਾਪਲੀਨ ਕੌਰ ਯੈਲੋ ਵਾਲੇ ਗੀਟੀਆਂ। ਅਸੀਂ ਹੁਣ ਖੇਡ ਕੀਤੀ ਸਮਾਪਤ, ਐਂਡ ਹੋ ਗਿਆ ਸਾਡਾ ਹੁਣ। ਹੁਣ ਅਸੀਂ ਸੌਣ ਲਈ ਰੈਡੀ ਹੋਵਾਂਗੇ। ਕਿਉਂ ਬੱਚਿਓ? ਸਾਰਿਆਂ ਨੂੰ ਗੁੱਡ ਨਾਈਟ ਬੋਲ ਦੋ ਹੁਣ ਸਾਰਿਆਂ ਨੂੰ।
Good night.
Good night, bye bye, bye bye ਕਰ ਦੋ, ਬਾਏ ਬਾਏ ਕਰੋ। Good night, bye bye.
Bye bye.
ਚਲੋ ਜੀ, ਬਾਏ ਬਾਏ।